ਦੇਖੋ ਕਿਸ ਤਰ੍ਹਾਂ ਗੁਟਕਾ ਸਾਹਿਬ ਦੀ ਗੁਰਬਾਣੀ ਦੀ ਬੇਅਦਬੀ ਕਰ ਰਿਹਾ ਬੰਦਾ। ਇਹ ਬੰਦਾ ਹੈ ਜਿਹੜਾ ਵੀ ਹੈਗਾ, ਜੋ ਵੀ ਹੈਗਾ ਇਹ, ਇਸ ਬੰਦਾ ਪਤਾ ਲੱਗਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪਿੱਛੇ ਸਟਾਰਟਿੰਗ ਦੇ ਵਿੱਚ, ਸ਼ੁਰੂਆਤ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਵਿੱਚ ਆ ਰਹੀ ਹੈ। ਹੁਣ ਉਹ ਗੁਰਦੁਆਰਾ ਸਾਹਿਬ ਪਛਾਣਿਆ ਜਾ ਸਕਦਾ, ਜਿਹਨਾਂ ਨੇ ਦੇਖਿਆ ਉਹਨੂੰ ਪਤਾ ਵੀ ਕਿਹੜਾ ਉਹ ਗੁਰਦੁਆਰਾ ਸਾਹਿਬ ਆ ਉਹ। ਤੇ ਇਹ ਇਨਸਾਨ ਪੈਰਾਂ ਥੱਲੇ ਕਿਸ ਤਰ੍ਹਾਂ ਔਰ ਇੱਕ ਟਾਇਲਟ ਦੇ ਵਿੱਚ ਪੱਤਰੇ ਪਾੜ ਕੇ, ਅੰਗ ਪਾੜ ਕੇ ਸੁੱਟ ਰਿਹਾ। ਇਹੋ ਜਿਹੇ ਇਨਸਾਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੇ ਤੁਸੀਂ ਕੋਸ਼ਿਸ਼ ਕਰੋ, ਸ਼ੇਅਰ ਕਰੋ ਤਾਂ ਕਿ ਇਹ ਗੁਰਦੁਆਰਾ ਸਾਹਿਬ ਦਾ ਟਰੇਸ ਹੋਵੇ ਕਿਹੜਾ ਗੁਰਦੁਆਰਾ ਸਾਹਿਬ ਆ। ਹਾਂਜੀ ਪਿਆਰੋ, ਇੱਕ ਵੀਡੀਓ ਦੇਖਿਓ ਜੇ, ਸਟਾਰਟਿੰਗ 'ਚ ਇੱਕ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਪਿੱਛੇ ਆ ਰਹੀ ਹੈ ਤੇ ਜਿਹੜਾ ਵੀ ਬੰਦਾ ਜਾਂ ਬੰਦੀ ਕੋਈ ਵੀ ਹੈਗਾ ਇਹ ਇਹ ਵੀਡੀਓ ਬਣਾ ਰਿਹਾ, ਤੁਸੀਂ ਕੋਸ਼ਿਸ਼ ਕਰੋਗੇ ਇਹ ਗੁਰਦੁਆਰਾ ਸਾਹਿਬ ਦੀ ਆਪਾਂ ਨੂੰ ਲੋਕੇਸ਼ਨ ਪਤਾ ਲੱਗ ਜਾਵੇ, ਇਹ ਗੁਰਦੁਆਰਾ ਸਾਹਿਬ ਕਿਹੜੇ ਨੇ, ਕਿਹੜੇ ਇਹ ਦੇਸ਼ ਦੇ ਨੇ, ਇੰਡੀਆ, ਪੰਜਾਬ ਜਾਂ ਕੋਈ ਹੋਰ ਕੰਟਰੀ ਹੈ, ਉੱਥੇ ਬੰਦਾ ਟਰੇਸ ਹੋ ਸਕਦਾ। ਦੇਖੋ ਕਿਸ ਤਰ੍ਹਾਂ ਗੁਟਕਾ ਸਾਹਿਬ ਦੀ ਗੁਰਬਾਣੀ ਦੀ ਬੇਅਦਬੀ ਕਰ ਰਿਹਾ ਬੰਦਾ। ਇਹ ਬੰਦਾ ਹੈ ਜਿਹੜਾ ਵੀ ਹੈਗਾ, ਜੋ ਵੀ ਹੈਗਾ ਇਹ, ਇਸ ਬੰਦਾ ਪਤਾ ਲੱਗਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪਿੱਛੇ ਸਟਾਰਟਿੰਗ ਦੇ ਵਿੱਚ, ਸ਼ੁਰੂਆਤ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਵਿੱਚ ਆ ਰਹੀ ਹੈ। ਹੁਣ ਉਹ ਗੁਰਦੁਆਰਾ ਸਾਹਿਬ ਪਛਾਣਿਆ ਜਾ ਸਕਦਾ, ਜਿਹਨਾਂ ਨੇ ਦੇਖਿਆ ਉਹਨੂੰ ਪਤਾ ਵੀ ਕਿਹੜਾ ਉਹ ਗੁਰਦੁਆਰਾ ਸਾਹਿਬ ਆ ਉਹ। ਤੇ ਇਹ ਇਨਸਾਨ ਪੈਰਾਂ ਥੱਲੇ ਕਿਸ ਤਰ੍ਹਾਂ ਔਰ ਇੱਕ ਟਾਇਲਟ ਦੇ ਵਿੱਚ ਪੱਤਰੇ ਪਾੜ ਕੇ, ਅੰਗ ਪਾੜ ਕੇ ਸੁੱਟ ਰਿਹਾ। ਇਹੋ ਜਿਹੇ ਇਨਸਾਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੇ ਤੁਸੀਂ ਕੋਸ਼ਿਸ਼ ਕਰੋ, ਸ਼ੇਅਰ ਕਰੋ ਤਾਂ ਕਿ ਇਹ ਗੁਰਦੁਆਰਾ ਸਾਹਿਬ ਦਾ ਟਰੇਸ ਹੋਵੇ ਕਿਹੜਾ ਗੁਰਦੁਆਰਾ ਸਾਹਿਬ ਆ। ਤੇ ਉੱਥੇ ਜੇ ਅਗਰ ਲੱਗੇ ਹੋਏ ਸੀਸੀਟੀਵੀ ਤਾਂ ਉੱਥੇ ਬੰਦਾ ਟਰੇਸ ਹੋ ਸਕਦਾ। ਦੋਸਤੋ, ਕਰਿਓ ਕੋਸ਼ਿਸ਼। ਹਾਂਜੀ ਪਿਆਰੋ, ਇੱਕ ਵੀਡੀਓ ਦੇਖਿਓ ਜੇ, ਸਟਾਰਟਿੰਗ 'ਚ ਇੱਕ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਪਿੱਛੇ ਆ ਰਹੀ ਹੈ ਤੇ ਜਿਹੜਾ ਵੀ ਬੰਦਾ ਜਾਂ ਬੰਦੀ ਕੋਈ ਵੀ ਹੈਗਾ ਇਹ ਇਹ ਵੀਡੀਓ ਬਣਾ ਰਿਹਾ, ਤੁਸੀਂ ਕੋਸ਼ਿਸ਼ ਕਰੋਗੇ ਇਹ ਗੁਰਦੁਆਰਾ ਸਾਹਿਬ ਦੀ ਆਪਾਂ ਨੂੰ ਲੋਕੇਸ਼ਨ ਪਤਾ ਲੱਗ ਜਾਵੇ, ਇਹ ਗੁਰਦੁਆਰਾ ਸਾਹਿਬ ਕਿਹੜੇ ਨੇ, ਕਿਹੜੇ ਇਹ ਦੇਸ਼ ਦੇ ਨੇ, ਇੰਡੀਆ, ਪੰਜਾਬ ਜਾਂ ਕੋਈ ਹੋਰ ਕੰਟਰੀ ਹੈ, ਉੱਥੇ ਬੰਦਾ ਟਰੇਸ ਹੋ ਸਕਦਾ। ਦੇਖੋ ਕਿਸ ਤਰ੍ਹਾਂ ਗੁਟਕਾ ਸਾਹਿਬ ਦੀ ਗੁਰਬਾਣੀ ਦੀ ਬੇਅਦਬੀ ਕਰ ਰਿਹਾ ਬੰਦਾ। ਇਹ ਬੰਦਾ ਹੈ ਜਿਹੜਾ ਵੀ ਹੈਗਾ, ਜੋ ਵੀ ਹੈਗਾ ਇਹ, ਇਸ ਬੰਦਾ ਪਤਾ ਲੱਗਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪਿੱਛੇ ਸਟਾਰਟਿੰਗ ਦੇ ਵਿੱਚ, ਸ਼ੁਰੂਆਤ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਵਿੱਚ ਆ ਰਹੀ ਹੈ। ਹੁਣ ਉਹ ਗੁਰਦੁਆਰਾ ਸਾਹਿਬ ਪਛਾਣਿਆ ਜਾ ਸਕਦਾ, ਜਿਹਨਾਂ ਨੇ ਦੇਖਿਆ ਉਹਨੂੰ ਪਤਾ ਵੀ ਕਿਹੜਾ ਉਹ ਗੁਰਦੁਆਰਾ ਸਾਹਿਬ ਆ ਉਹ। ਤੇ ਇਹ ਇਨਸਾਨ ਪੈਰਾਂ ਥੱਲੇ ਕਿਸ ਤਰ੍ਹਾਂ ਔਰ ਇੱਕ ਟਾਇਲਟ ਦੇ ਵਿੱਚ ਪੱਤਰੇ ਪਾੜ ਕੇ, ਅੰਗ ਪਾੜ ਕੇ ਸੁੱਟ ਰਿਹਾ। ਇਹੋ ਜਿਹੇ ਇਨਸਾਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੇ ਤੁਸੀਂ ਕੋਸ਼ਿਸ਼ ਕਰੋ, ਸ਼ੇਅਰ ਕਰੋ ਤਾਂ ਕਿ ਇਹ ਗੁਰਦੁਆਰਾ ਸਾਹਿਬ ਦਾ ਟਰੇਸ ਹੋਵੇ ਕਿਹੜਾ ਗੁਰਦੁਆਰਾ ਸਾਹਿਬ ਆ। ਤੇ ਉੱਥੇ ਜੇ ਅਗਰ ਲੱਗੇ ਹੋਏ ਸੀਸੀਟੀਵੀ ਤਾਂ ਉੱਥੇ ਬੰਦਾ ਟਰੇਸ ਹੋ ਸਕਦਾ। ਦੋਸਤੋ, ਕਰਿਓ ਕੋਸ਼ਿਸ਼।